ਹਾਂਜੀ ਦੋਸਤੋ, ਮੈਂ ਸੰਦੀਪ ਅਬਰੋਲ ਤੁਹਾਨੂੰ ਲੈ ਕੇ ਆਇਆ ਹਾਂ FAZILKA ਦੇ ਸਰਹੱਦੀ ਖੇਤਰ ਵਿੱਚ, ਜਿੱਥੇ ਸਤਲੁਜ ਦਾ ਪਾਣੀ ਵਧਣ ਨਾਲ ਹੜ੍ਹ ਵਰਗੇ ਹਾਲਾਤ ਹੋ ਗਏ। ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਕਿੰਨਾ ਪਾਣੀ ਹੀ ਪਾਣੀ ਹੈ। FAZILKA ਦਾ ਆਖਰੀ ਪਿੰਡ ਕਿਹਾ ਜਾਵੇ ਜਾਂ FAZILKA ਦਾ ਪਹਿਲਾ ਪਿੰਡ, ਕਾਵਾਂ ਵਾਲੀ ਪੁਲ ਟੱਪਣ ਤੋਂ ਬਾਅਦ ਇਹ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਪਹਿਲਾ ਪਿੰਡ ਹੈ ਜਿੱਥੇ ਪਾਣੀ ਹੀ ਪਾਣੀ ਹੈ। ਲੋਕਾਂ ਦੇ ਘਰਾਂ ਵਿੱਚ, ਦੁਕਾਨਾਂ 'ਚ, ਮਕਾਨਾਂ 'ਚ 3 ਤੋਂ 4 ਫੁੱਟ ਪਾਣੀ ਆ ਗਿਆ ਹੈ ਅਤੇ ਪਾਣੀ ਲਗਾਤਾਰ ਵੱਧ ਰਿਹਾ ਹੈ। ਪਿਛਲੇ 17, 18, 20 ਦਿਨਾਂ ਤੋਂ ਪਾਣੀ ਪਹਿਲਾਂ ਜ਼ਮੀਨਾਂ ਵਿੱਚ ਸੀ ਅਤੇ ਹੁਣ ਘਰਾਂ ਵਿੱਚ ਹੈ। ਸਰਕਾਰ ਦਾਅਵੇ ਕਰ ਰਹੀ ਹੈ, ਸਮਾਜ ਸੇਵੀ ਸੰਸਥਾਵਾਂ ਅੱਗੇ ਆ ਕੇ ਮਦਦ ਕਰ ਰਹੀਆਂ ਹਨ, ਸਰਕਾਰ ਮਦਦ ਕਰ ਰਹੀ ਹੈ, ਪਰ 2023 ਵਿੱਚ ਵੀ ਪਾਣੀ ਆ ਗਿਆ ਤੇ 2025 ਵਿੱਚ ਵੀ। ਲੋਕਾਂ ਦਾ ਕਹਿਣਾ ਹੈ ਉਦੋਂ ਹੀ ਪੂਰਾ ਮੁਆਵਜ਼ਾ ਨਹੀਂ ਮਿਲਿਆ ਅਤੇ ਹੁਣ ਫਿਰ ਪਾਣੀ ਆ ਗਿਆ ਹੈ। ਵਿਚਕਾਰ ਜੰਗ ਵਰਗੇ ਮਾਹੌਲ ਹੋ ਜਾਂਦੇ ਹਨ। ਅਸੀਂ ਤਾਂ ਹਰ ਵੇਲੇ ਇਸ ਖੇਤਰ ਵਿੱਚ ਫਸੇ ਹੋਏ ਹਾਂ ਤੇ ਆਪਦਾ ਜੁੱਲੀ ਬਿਸਤਰਾ ਸੰਭਾਲ ਕੇ ਬੈਠੇ ਹਾਂ ਵੀ ਕਦੋਂ ਮਰਜ਼ੀ ਕੱਛ 'ਚ ਮਾਰੀਏ ਤਾਂ ਲੈ ਚਲੀਏ। ਤੁਸੀਂ ਵੇਖੋ ਵੀ ਕੀ ਹਾਲਾਤ ਹਨ, ਲੋਕ ਘਰ ਛੱਡ ਕੇ ਜਾ ਰਹੇ ਹਨ, ਹੋਰ ਕੋਈ ਹੱਲ ਨਹੀਂ ਹੈ। ਸਰਕਾਰ ਵੀ ਮਦਦ ਕਰ ਰਹੀ ਹੈ, ਵਿਧਾਇਕ ਵੀ ਦਿਨ ਰਾਤ ਲੋਕਾਂ ਦੀ ਸੇਵਾ ਕਰ ਰਹੇ ਹਨ, ਸਮਾਜ ਸੇਵੀ ਸੰਸਥਾਵਾਂ Doctor BD Sachdeva Welfare Memorial Society ਵੀ ਲਗਾਤਾਰ ਲੋਕਾਂ ਦੇ ਵਿੱਚ ਹੈ ਅਤੇ ਸੇਵਾ ਕਰ ਰਹੀ ਹੈ। ਪਰ ਹਾਲਾਤ ਹਰ ਸਾਲ ਇਹ ਕਿਉਂ ਹੁੰਦੇ ਹਨ? ਜ਼ਿੰਮੇਵਾਰ ਕੌਣ ਹੈ? ਕੋਈ ਵੀ ਸਰਕਾਰ ਹੈ, ਕੋਈ ਪੱਕਾ ਹੱਲ ਕਿਉਂ ਨਹੀਂ ਕੱਢਿਆ ਜਾਂਦਾ? ਲੋਕ ਹਰ ਸਾਲ ਇਹ ਮਾਰ ਝੱਲਦੇ ਹਨ ਅਤੇ ਮੁਸੀਬਤ ਝੱਲਦੇ ਹਨ, ਪਰ ਨਤੀਜਾ ਇਹ ਹੁੰਦਾ ਹੈ ਵੀ ਉਹਨਾਂ ਤੇ ਕਰਜ਼ਾ ਚੜ੍ਹ ਜਾਂਦਾ ਹੈ ਬੈਂਕਾਂ ਦਾ, ਆੜ੍ਹਤੀਆਂ ਦਾ। ਖਾਣ ਪੀਣ ਨੂੰ ਤਾਂ ਮਿਲ ਜਾਏਗਾ, ਪਰ ਬੈਂਕਾਂ ਤੇ ਆੜ੍ਹਤੀਆਂ ਦਾ ਕਰਜ਼ਾ ਕਿਵੇਂ ਲਵੇਗਾ, ਇਹ ਵੱਡਾ ਸਵਾਲ ਹੈ। ਕਿਸ ਤਰ੍ਹਾਂ ਗੰਦੇ ਪਾਣੀ ਵਿੱਚ ਰਿਹਾ ਜਾਂਦਾ ਹੈ, ਖਾਰਸ਼ ਹੋ ਜਾਂਦੀ ਹੈ, ਤੁਰਿਆ ਫਿਰਿਆ ਨਹੀਂ ਜਾਂਦਾ ਹੈ, ਹਰ ਵੇਲੇ ਭੜਾਸ ਵੱਜਦੀ ਹੈ, ਸਾਹ ਲੈਣਾ ਔਖਾ ਹੈ। ਇਹ ਸੋਚਣ ਦਾ ਵਿਸ਼ਾ ਹੈ। ਇਸ ਲਈ ਅਸੀਂ ਅਪੀਲ ਕਰਦੇ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ, ਸਮਾਜ ਸੇਵਕਾਂ ਨੂੰ ਵੀ ਅੱਗੇ ਆਵੋ, RMP ਡਾਕਟਰਾਂ ਨੂੰ ਵੀ ਅੱਗੇ ਆਵੋ, ਇਹਨਾਂ ਨੂੰ ਦਵਾਈਆਂ ਦਿਓ, ਇਹਨਾਂ ਨੂੰ ਲੋੜਵੰਦ ਚੀਜ਼ਾਂ ਦਿਓ, ਰਹਿਣ ਦੀ ਜਗ੍ਹਾ ਦਿਓ। ਪਰ ਸਰਕਾਰਾਂ ਨੂੰ ਅਪੀਲ ਹੈ ਵੀ ਇਸ ਦਾ ਪੱਕਾ ਹੱਲ ਕੀਤਾ ਜਾਵੇ, ਦਰਿਆ ਦੀ ਡੂੰਘਾਈ ਕੀਤੀ ਜਾਵੇ ਅਤੇ ਦਰਿਆ ਦੇ ਪਰਲੇ ਪਾਸੇ ਵੀ ਬੰਨ੍ਹ ਉੱਚੇ ਕੀਤੇ ਜਾਣ ਤਾਂ ਜੋ ਹਰ ਸਾਲ ਇਹ ਮਾਰ ਨਾ ਵੱਜ ਸਕੇ। ਇਸ ਮੌਕੇ ਲੋਕਾਂ ਨੇ ਹੋਰ ਬੋਲਦੇ ਕੀ ਕੁਝ ਕਿਹਾ, ਆਓ ਤੁਹਾਡੀ ਗੱਲ ਕਰਨੇ ਆ ਪਿੰਡ ਛੱਡ ਕੇ ਜਾ ਰਹੇ ਲੋਕਾਂ।
ਸੁਰਿੰਦਰ ਸਿੰਘ।
ਇਹ ਸਮਾਨ ਲੈ ਕੇ ਕਿੱਥੇ ਜਾ ਰਹੇ ਹੋ ਜੀ?
ਇੱਥੋਂ ਕਿਸੇ ਰਿਸ਼ਤੇਦਾਰਾਂ ਕੋਲ ਜਾਵਾਂਗੇ।
ਕਿਉਂ, ਕੀ ਦਿੱਕਤ ਆ ਰਹੀ ਹੈ ਜੀ?
ਦਿੱਕਤ ਹੈ, ਤੁਹਾਨੂੰ ਪਾਣੀ ਵਧਿਆ ਜਾਂਦਾ ਹੈ।
ਘਰ ਫਿਰ?
ਘਰ ਦੇ ਵਿੱਚ ਪਾਣੀ ਪੈ ਗਿਆ।
ਘਰ ਕੌਣ ਹੈਗਾ ਹੁਣ?
ਕੋਈ ਨਹੀਂ।
ਤੇ ਮਵੇਸ਼ੀ?
ਮਵੇਸ਼ੀ?
ਪਸ਼ੂ?
ਪਸ਼ੂ ਨਹੀਂ, ਬਾਹਰ ਕੱਢ ਕੇ ਪਹਿਲੇ।
ਤੁਸੀਂ ਵੀ ਸਮਾਨ ਚੱਕ ਕੇ ਜਾ ਰਹੇ ਹੋ ਜੀ?
ਅਸੀਂ ਵੀਰੇ ਇਹਨਾਂ ਦੇ ਘਰ ਦੇ ਪਰਿਵਾਰ ਹੀ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਸਾਡਾ ਨਾਮ ਪਰਮਜੀਤ ਕੌਰ।
ਕਿੱਥੇ ਜਾ ਰਹੇ ਹੋ ਜੀ?
ਅਸੀਂ ਬਸ ਇੱਥੇ ਨੇੜੇ ਰਿਸ਼ਤੇਦਾਰਾਂ ਕੋਲ।
ਦਿੱਕਤ ਕੀ ਆ ਰਹੀ ਹੈ ਜੀ?
ਦਿੱਕਤ ਪਾਣੀ, ਸਾਈਡਾਂ ਤੇ ਪਾਣੀ ਤੇ ਹੋ ਗਿਆ ਚਾਰ ਚੁਫੇਰੇ।
ਜੀ।
ਪ੍ਰਬੰਧ ਨਹੀਂ ਗਾ ਲੰਘਣ ਦਾ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਕੋਲ ਬਸ ਮੰਗ ਕਾਹਦੀ, ਬੰਨ੍ਹ ਬਣਾਇਆ ਜਾਵੇ।
ਜੀ।
ਫਸਲਾਂ ਬਚੀਆਂ ਜਾਣ ਸਾਡੀਆਂ, ਹੋਰ ਮੰਗ ਕੋਈ ਨਹੀਂ।
ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।